ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਤੇ ਸਵੇਰ ਦੇ ਵੱਜ ਗਏ ਜੀ ਸਾਢੇ ਚਾਰ ਤੇ ਅਸੀਂ ਅੱਜ ਦੇ ਬਲੌਗ ਤੁਹਾਡਾ ਸਵਾਗਤ ਹੈ ਤੇ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ, ਜ਼ਰੂਰ ਕਰਿਆ ਕਰੋ। ਦਿਖਾਉਂਦੇ ਆ ਜੀ, ਬਣੇ ਰਹੋ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਦੁਖ ਪਾਪ ਕਾ ਨਾਮ ਮੰਨੈ ਕੀ ਗਤ ਕਹੀ ਨ ਜਾਈ, ਜੇ ਕੋ ਕਹੈ ਵਿਚੈ ਵਿਸਤਾਰ।
ਵਾਹਿਗੁਰੂ ਵਾਹਿਗੁਰੂ ਬਾਬਾ ਜੀ।
ਕਾਗਦ ਕਲਮ ਲਿਖਣ ਹਾਰ, ਮੰਨੇ ਕਾ ਬਹਿ ਕਥ ਵਿਚਾਰ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੈ ਮਨ ਕੋਈ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਪੰਛੀ ਸੁਧ। ਮੰਨੈ ਮੋਹ ਚੋਟਾ ਨਾ ਸਹਿ, ਮੰਨੈ ਜਮ ਕੈ ਸਾਥ ਨ ਜਾਈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਈ। ਮੰਨੈ ਮਾਰੇ ਠਾਕ ਨ ਪਾਏ, ਮੰਨੈ ਸਭ ਕੋ ਵਰ ਜਾਏ। ਮੰਨੈ ਆਵੇ ਗੱਲਾ ਪੰਥ, ਮੰਨੈ ਸੰਤ ਜੀਵਨ ਪੰਥ। ਐਸਾ
ਜੋ ਤੁਧ ਭਾਵੈ ਸਭੀ ਭਲੀ ਕਾਰ, ਤੁਧ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹਿ ਜੋਰ। ਅਸੰਖ ਬਿਲ ਬੜਪਿਆ ਕਮਲ, ਅਸੰਖ ਪਾਪੀ ਕੀ ਪਾਪ ਕਰ ਜਾਏ। ਅਸੰਖ ਕੂੜਿਆਰ ਕੂੜੇ ਫਿਰਾਏ, ਅਸੰਖ ਮਹੇਸ਼ ਮਲ ਭੰਗ ਖਾਏ। ਅਸੰਖ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਉੱਚਾ ਦਰ ਬਾਬੇ ਨਾਨਕ ਦਾ, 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 ਉੱਚਾ ਦਰ ਬਾਬੇ ਨਾਨਕ ਦਾ। ਇਹ ਦੋਹਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ।
ਸੁਭਵਣੇ ਨਾਨਕ ਏਕ ਨਾਮ ਸੁ ਸੁਣੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹੰਕਾਰੀ ਤਾਰੇ ਬਾਬੇ ਨੇ, ਬੰਦਾ ਕਿਉਂ ਨਾ ਤਰੇ ਜਿਹੜਾ ਰੋਜ਼ ਗੁਰੂ ਕਰੇ ਜਾਵੇਗਾ। ਬੰਦੇ ਦਾ ਕਿਉਂ ਨਹੀਂ ਭਲਾ ਹੋਊਗਾ? ਭਲਾ ਤਾਂ ਹੋਊ ਭਾਈ ਜੇ ਉਹਦੀ ਬਿਰਤੀ ਸ਼ੁੱਧ ਹੋਊਗੀ। ਸੇਵਾ ਕਰਤ ਹੋਏ ਨੇਕਾਮੀ, ਸਾਰਿਆਂ ਦੇ ਵਿੱਚੋਂ ਸਾਰਿਆਂ ਦੇ ਵਿੱਚੋਂ ਉਹ ਪਰਮਾਤਮਾ ਦੇ ਦਰਸ਼ਨ ਕਰਨੇ ਆ, ਨਾ ਕੋ ਬੈਰੀ ਨਾਹੀ ਬਗਾਨਾ ਤਗਨ ਤੰਗ ਹਮਕੋ ਬਣਾਈ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਿਆਰਾ ਸਹਿਜ ਸੇਤੀ ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਿਵਾਰ ਪ੍ਰਿਆ, ਸ਼ਬਦ ਰਾਮ ਬਣਾਇਆ, ਸਗਲ ਕਮਾਵੋ ਹਰੀ ਤੇਰਾ, ਮਨ ਵਸਾਇਆ, ਕਹੈ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ, ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਨਾਲ ਰਹੋ ਤੂੰ
ਆਪ ਤੇ ਵਜਾ ਸਤਿਗੁਰੂ ਨਾਨਕ, ਜਿਨ ਕਰ ਰਾਖੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਸਰੀ ਮਹਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਤਰਨ ਤਾਰਨ ਹਰਨਿਕ ਦੁਖ ਨ ਸਕੈ ਵਿਆਪ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ
ਆਪ। ਤਰਨ ਤਾਰਨ ਹਰਿ ਦੁਖ ਨ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ। ਆਲ ਸੰਜਮ ਕਿਛ ਨਾ ਤੁਜੈ, ਜਤਨ ਕਾਜ ਕਰ ਕਾਲ ਰਾਮ। ਆਦਿ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਈ। ਜਨਮ ਮਰਨ ਨਿਭਾਉ ਹਰਿ ਜਪਉ, ਤਿਵ ਸੁਆਮੀ ਸੋਈ। ਵੇਦ ਸਿਮਰਤ ਕਥਾ ਸਾਤ, ਭਗਤ ਕਰੈ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਤ ਪੂੰਜੀ ਏਕ। ਤਾਣ ਮਾਨ ਦੀਵਾਨ ਕਾਚਾ, ਨਾਨਕ ਕੀ ਪ੍ਰਭ ਏਕ। ਚਰਨ ਕਮਲ ਆਧਾਰ ਜਨ ਕਾ, ਰਤ ਪੂੰਜੀ ਏਕ। ਤਾਣ ਮਾਨ ਦੀਵਾਨ ਕਾਚਾ, ਨਾਨਕ ਕੀ ਪ੍ਰਭ ਏਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਸਿੱਖ ਸੰਗਤਾਂ ਦਾ ਸੇਵਕ ਪਰਿਵਾਰ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਭਾਈ, ਜੋ ਕਿ ਸਾਰੇ ਮਹੱਲਾ ਨਿਵਾਸੀਆਂ ਨੇ ਸੰਗਤ ਰੂਪ ਦੇ ਵਿੱਚ ਸੇਵਕਾਂ ਦੇ ਗ੍ਰਹਿ ਵਿਖੇ ਮੁਬਾਰਕ ਚਰਨ ਪਾ ਕਰਕੇ ਸੇਵਕਾਂ ਦੇ ਗ੍ਰਹਿ ਨੂੰ ਪਵਿੱਤਰ ਕੀਤਾ ਹੈ। ਇਹ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਨੇ, ਸੋ ਇਹਨਾਂ ਨੂੰ ਵੀ ਬੇਨਤੀ ਹੈ ਕਿ ਸਰੋਪਾਉ ਦੀ ਬਖਸ਼ਿਸ਼ ਸੇਵਕ ਪਰਿਵਾਰ ਵੱਲੋਂ ਪ੍ਰਾਪਤ ਕਰਨ ਜੀ।
ਬੋਲੇ ਸੋ ਨਿਹਾਲ।
ਸੋ ਸਰਕਾਰ ਨੂੰ ਬੋਲੇ
ਬੋਲੇ ਸੋ ਨਿਹਾਲ।
ਬਹੁਤ ਵਧੀਆ ਸੁਭਾਅ ਹੈ ਇਹਨਾਂ ਦਾ ਤੇ ਬਹੁਤ ਬਹੁਤ ਇਹਨਾਂ ਤੇ ਵੀ ਕਿਰਪਾ, ਇਹਨਾਂ ਨੇ ਵੀ ਹੁਣ ਆਉਣ ਵਾਲੇ ਸਮੇਂ 'ਚ ਅੰਮ੍ਰਿਤ ਛਕ ਲੈਣਾ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰ ਦੇਣੀ ਹੈ, ਗੁਰੂ ਕੇ ਜਹਾਜ਼ੇ ਚੜ੍ਹ ਜਾਣਾ ਹੈ। ਸੋ ਬਹੁਤ ਬਹੁਤ ਸੇਵਕ ਪਰਿਵਾਰ ਦਾ ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਸੇਵਕ ਪਰਿਵਾਰ ਦਾ ਧੰਨਵਾਦ।
ਕਰੀ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰੀ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਸੋ ਬੇਨਤੀ ਹੈ ਸੰਗਤ ਨੂੰ ਭਾਈ, ਸੋ ਸਾਡੇ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਬਹੁਤ ਸਾਰੀ ਮਾਇਆ ਭੇਜੀ ਹੈ। ਬੋਲੇ ਸੋ ਨਿਹਾਲ।
ਛੇਤੀ ਛੁੱਟੀ ਨਾਲ।
ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਸ ਤਾਂ ਰੋੜੀ ਜ਼ੋਰ ਜ਼ੋਰ ਲਾਉਣ ਦੇ ਮਹਾਰਾਜ ਨੇ ਬੋਲੋ।
ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਈ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਵਾਹਿਗੁਰੂ ਜੀ। ਜੈ ਸ੍ਰੀ ਮਹਲਾ ਪੰਜਵਾਂ ਵਾਰ ਸ਼ਲੋਕਾ ਨਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਆਦਿ ਪੂਰਨ ਮਧ ਪੂਰਨ ਨਾਨਕ ਅਗਨਾਸ਼ਨ ਜਗਦੀਸ਼ਰੈ। ਆਦਿ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰੈ। ਸਿਮਰਨ ਜਗਦੀਸ਼ਰੈ। ਵੇਖਣ ਸੁਣਨ ਸੁਣਾਵਣੋ ਮਨ ਮੈਂ ਦ੍ਰਿੜੀਐ ਸਾ। ਪੂਰਿਓ ਸਰਵਤਰ ਮੈਂ ਨਾਨਕ ਹਰਿ ਰੰਗ ਰਾਜ। ਪੌੜੀ। ਹਰੇਕ ਨਿਰੰਜਨ ਗਾਈਐ ਸਭ ਅੰਤਰ ਸੋਈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋਈ। ਤਿਨ ਮੈਂ ਥਾਪੁ ਥਾਪਦਾ ਤਿਸ ਬਿਨ ਨਹੀਂ ਕੋਈ। ਖਾਨ ਵੈ ਮਨ ਪਤਾਲ ਦੀ ਪ੍ਰਭ ਆਪ ਲੋਈ। ਜਿਸ ਆਪ ਜਾਏ ਸਬੁਝਤੀ ਨਿਰਮਲ ਜਨ ਸੋਈ।
ਹੈਲੋ, ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਆ ਗਏ ਜੀ ਘਰੇ ਗੁਰਦੁਆਰੇ ਜਾ ਕੇ, ਤੇ ਅੱਜ ਦਾ ਬਲੌਗ ਇੱਥੇ ਹੀ ਖਤਮ ਹੁੰਦਾ ਹੈ। ਤੇ ਪੂਰਾ ਬਲੌਗ ਦੇਖਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਸਤਿ ਸ੍ਰੀ ਅਕਾਲ।
ਮੈਂ ਬਿਨ ਤੈ ਅਬ ਨਾ ਕੀ ਹੋਗਾ, ਮੈਂ ਬਿਨ ਤੈ ਅਬ ਨਾ ਮੈਂ ਜੋਤ ਜਲ ਜਾਇਆ, ਪਵਨ ਮੈਂ ਪਵਨ ਸਮਾਇਆ। ਸੋ ਹਰ ਮਨ ਨ ਵਸਾਇਆ। ਮਹਾਰਾਜ ਕਹਿੰਦੇ ਜਿਹੜੇ ਕੰਮ ਕਰਨ ਵਾਸਤੇ ਤੂੰ ਆਇਆ, ਸਤਿਕਾਰਯੋਗ ਗਿਆਨੀ ਜੀ ਚਰਨਜੀਤ ਸਿੰਘ ਜੀ ਗੁਰਬਾਣੀ ਪੜ੍ਹਨ ਸੁਣਨ ਵਾਲੇ ਸਨ, ਚੰਗੇ ਵਿਦਵਾਨ ਸਨ, ਕਿਉਂਕਿ ਆਉਣਾ ਤੇ ਜਾਣਾ ਆਵਣ ਜਾਵਣ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਸੰਸਾਰ ਦੇ ਵਿੱਚ ਪਰਮਾਤਮਾ ਕਹਿੰਦੇ ਭਾਈ ਕੋਈ ਆ ਰਿਹਾ ਕੋਈ ਜਾ ਰਿਹਾ ਸੰਸਾਰਕ ਯਾਤਰਾ ਕਰਕੇ, ਪਰ ਮਨੁੱਖ ਨੂੰ ਬੰਦੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੁਝ ਕੁ ਹਦਾਇਤਾਂ ਕੀਤੀਆਂ ਵੀ ਭਾਈ ਘਾਲ ਖਾਏ ਕਿਤ ਹੱਥੋਂ ਦੇ, ਨਾਨਕ ਰਾਹ ਪਛਾਣੈ ਤੇ। ਭਾਈ ਕਿਰਤ ਕਰਨੀ ਆ ਤੂੰ, ਵੰਡ ਕੇ ਛਕਣੀ ਆ ਤੇ ਨਾਮ ਜਪਣਾ ਹੈ। ਸਾਡੇ ਪਹਿਲੇ ਨਾਨਕ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਅਠਾਰਾਂ ਸਾਲ ਹੱਥੀਂ ਹਲ ਵਾਹਿਆ, ਕਿਰਤ ਕੀਤੀ। ਤੇ ਮਹਾਰਾਜ ਕਹਿੰਦੇ।